ਕੀ ਨਾਜ ਤੁਹਾਡਾ ਮੇਰਾ ਨਾਮ ਪੁਸ਼ਪਲ ਕੁਮਾਰ ਸ਼ਰਮਾ ਜੀ ਕਿਹੜੀ ਜਗ੍ਹਾ ਹੈ ਜੀ ਇਹ اسلامਾਬਾਦ ਹੈਗਾ ਜੀ ਅਜੀਤ ਨਗਰ ਪੈਂਦਾ ਹੈ 에어ਮੈਨ ਗਲੀ ਤੋਂ ਬੁੱਲਵਾੜੀ ਨੂੰ ਆਪਾਂ ਜਾਓ ਕੀ ਪ੍ਰੋਬਲਮ ਹੈ ਗਈ ਸੀ ਪ੍ਰੋਬਲਮ ਸਾਰ ਇਹ ਹੈ ਵੀ ਰਾਤ ਇਹ ਬਿਲਕੁਲ ਠੀਕ ਸੀ ਸਵੇਰੇ ਜਦੋਂ ਮੀਂਹ ਪਿਆ ਤੇ ਸਵੇਰੇ ਜਦੋਂ ਉੱਠ ਕੇ ਦੇਖਿਆ ਇਹ ਸਾਰਾ ਘਰ ਵਜੇ ਦਾ ਇਹ ਟੁੱਟਿਆ ਪਿਆ ਉਹ ਸਾਰਾ ਪਾਣੀ ਲੋਕਾਂ ਦੇ ਘਰਾਂ ਚਾ ਸਾਰਾ ਮੀਓ ਮੋੜ ਤੱਕ ਮਤਲਬ ਪੂਰਾ ਪਾਣੀ ਕੋਈ ਫੁੱਟ ਫੁੱਟ ਪਾਣੀ ਸੀਗਾ ਉਸ ਤੋਂ ਬਾਅਦ ਅਸੀਂ ਜਦੋਂ ਦੇਖਿਆ ਕਿਉਂਕਿ ਇਸ ਵੇਲੇ ਸਵੇਰੇ ਦੋ ਬੱਚੇ ਵੀਰੇ ਜਾਂਦੇ ਜਾਂਦੇ ਇਸ ਐਕਟਵਾ ਦੇ ਉੱਤੇ ਉਹਨਾਂ ਦੇ ਸੱਟਾਂ ਵੀ ਲੱਗੀਆਂ ਫਿਰ ਅਸੀਂ ਫਿਰ ਅਸੀਂ ਉਹਨਾਂ ਨੂੰ ਫੋਨ ਕੀਤਾ ਮੁਖੀ ਰਾਮ ਜੀ ਨੂੰ ਉਹਨਾਂ ਨੇ ਫੋਨ ਨਹੀਂ ਚ ਹਾਂਜੀ ਹਾਂਜੀ ਐਮਸੀ ਮੁਖੀ ਰਾਮ ਜੀ ਨੂੰ ਕੋਈ 8-9 ਵਾਰੀ ਫੋਨ ਕੀਤਾ ਫਿਰ ਉਹਨਾਂ ਨੇ ਸਵਿਚ ਆਫ ਕਰਤਾ ਫਿਰ ਅਸੀਂ ਚੇਚੀ ਸਾਹਿਬ ਨੂੰ ਕੀਤਾ ਜਿਹੜੇ ਚੇਅਰਮੈਨ ਹੁਣ ਤਾਜ਼ਾ-ਤਾਜ਼ੇ ਬਣੇ ਨੇ ਇਹਨਾਂ ਨੇ ਵੀ ਕੋਈ ਰਿਸਪੌਂਸ ਨਹੀਂ ਸਾਨੂੰ ਦਿੱਤਾ ਫਿਰ ਹਾਰ ਕੇ ਅਸੀਂ ਉਹਨੂੰ ਬੇਨਤੀ ਕੀਤੀ ਇਸਰ ਆ ਕੇ ਦੇਖੋ ਇੱਥੇ ਤਾਂ ਜੇਹੀ ਹਾਰ ਰਿਹਾ ਤਾਂ ਇਹ ਪੂਰਾ ਕਿਉਂਕਿ 메인 ਸੀਵਰ ਪਿਆ ਵੈਸੇ ਔਰ ਸਾਰਾ ਬੈਠ ਗਿਆ ਇਹਦੇ ਨਾਲ ਕੋਈ ਵੀ ਖਤਰਾ ਹੋ ਸਕਦਾ ਕੋਈ ਹੈਵੀ ਗੱਡੀ ਆਈ ਇਧਰ ਵਜਿਆ ਖਾਂ ਟੁੱਟ ਗਈ ਆ ਹੋ ਗਿਆ ਸਾਰਾ ਮਤਲਬ ਕਾਫੀ ਨੁਕਸਾਨ ਹੋ ਸਕਦਾ ਕੀ ਮੰਗਿਆ ਤੁਹਾਡੀ ਸਾਡੀ ਮੰਗਿਆ ਵੀ ਇਹਨੂੰ ਛੇਤੀ ਤੋਂ ਛੇਤੀ ਠੀਕ ਕਰਾਇਆ ਜਾਵੇ ਜੀ ਨਹੀਂ ਤਾਂ ਇੱਥੇ ਨੁਕਸਾਨ ਜ਼ਿਆਦਾ ਹੋਊਗਾ ਮੈਂ ਤਾਂ ਹੁਣ ਕਮਿਸ਼ਨਰ ਸਾਹਿਬ ਨੂੰ ਮਿਲਣ ਚੱਲਿਆ ਸੀ ਇਸੇ ਦੌਰ ਦੇ ਵਿੱਚ ਤੁਹਾਡਾ ਘਰ ਇੱਥੇ ਆ ਜੀ ਆ ਮੇਰਾ ਘਰ ਦਾ ਸਾਹਮਣੇ ਮੇਰਾ ਘਰ ਹੈ ਜੀ ਹਾਂਜੀ ਸਰ ਮੇਰਾ ਨਾਮ ਇਕਦਮ ਕੀ ਨਾਮ ਦੀ ਆਪਣਾ ਮੇਰਾ ਨਾਮ ਅਵਤਾਰ ਸਿੰਘ ਜੈ ਸਰ ਕਿਹੜਾ ਏਰੀਆ ਜੀ ਇਹ ਇਹ ਜੀਤ ਨਗਰ اسلامਾਬਾਦ ਵਾਲਾ ਇਹ ਮੈਨੇ ਵਾਲੀ ਕਲੀ ਵਾਲਾ ਬੁੱਲਾਮੜੀ ਰੋਡ ਤੇ ਘਰ ਹੈ ਸਰ ਕੀ ਪ੍ਰੋਬਲਮ ਕੀ ਜੀ ਪ੍ਰੋਬਲਮ ਹੈ ਕਿ ਇਧਰ ਮੇਨ ਸੀਵਰਨ ਲਾਈਨ ਦੇ ਜਿਹੜੇ ਹੈਗੇ ਆ ਉਹ ਇੱਕ ਮੇਨ ਸੀਵਰ ਹੈ ਜਿਹੜਾ ਹੋਲਾ ਹੈ ਬਿਲਕੁਲ ਬੈਠ ਚੁੱਕਾ ਹੈਗਾ ਇਹਦੇ ਰਾਤੀ ਬਾਰਿਸ਼ ਤੋਂ ਬਾਅਦ ਸਵੇਰੇ ਜਦੋਂ ਬਾਰਿਸ਼ ਹੋਈ ਹੈਗੀ ਪੂਰਾ ਪਾਣੀ ਭਰਿਆ ਹੋਇਆ ਸੀਗਾ ਪਾਣੀ ਭਰਨ ਦੇ ਕਾਰਨ ਉਹ ਦਿਖਾਈ ਨਹੀਂ ਦਿੱਤਾ ਸਾਰੇ ਸੜੇ ਕੁਛ ਸਾਰੇ ਪਾਣੀ ਚ ਬੱਚੇ ਨੰਗਰੇ ਸੀ ਉਹ ਵੀ गिर ਕੇ ਉਹਨਾਂ ਨੇ ਸੱਟ ਲੱਗੀ ਹੈ ਉਹ ਜਦੋਂ ਪਾਣੀ ਨਿਕਲਿਆ ਹੈਗਾ ਸਾਰੀ ਉੱਪਰ ਤੋਂ ਤਾਂ ਉਹਦੇ ਵਿੱਚ ਦੇਖਿਆ ਗਿਆ ਹੈਗਾ ਕਿ ਸਾਰੀ ਜਿਹੜੀ ਸੀ ਮੇਨ ਸੀਵਰ ਦਾ ਹੌਲ ਜਿਹੜਾ ਹੈਗਾ ਬਿਲਕੁਲ بیٹھ ਚੁੱਕਿਆ ਹੈਗਾ ਜੇ ਹੁਣ ਨੂੰ ਹੁਣ ਰਿਪੇਅਰ ਨਹੀਂ ਕੀਤੀ ਗਈ ਸਮੇਸੇ ਰਕਵੀ ਤੇ ਪੂਰੀ ਮੇਨ ਸੀਵਰ ਲਾਈਨ ਹੈ ਇਹ ਪੂਰੀ ਦੀ ਪੂਰੀ بیٹھ ਜਾਏਗੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਜ਼ਿਆਦਾ ਖਤਰਾ ਹੈ ਕਿਉਂਕਿ ਇਸ ਰੋਡ ਤੇ ਕਾਫੀ ਭਾਰੀ ਗੱਡੀਆਂ ਵੀ ਲੰਘਦੀਆਂ ਨੇ ਹਾਂਜੀ ਸ੍ਰੀ ਮੁਖੀराम ਜੀ ਜਿਹੜੇ ਹੈਗੇ ਆ ਐਮਸੀ ਉਹਨਾਂ ਨੂੰ ਪਹਿਲਾਂ ਕਾਲ ਕੀਤੀ ਗਈ ਉਹਨਾਂ ਨੇ ਫੋਨ ਨਹੀਂ ਚੱਕਿਆ ਫਿਰ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਡੇ ਮੁਹੱਲੇ ਦੇ ਜਿਹੜੇ ਇਧਰਲੇ ਐਮਸੀ ਹੈ ਸ੍ਰੀ ਇਸਪਾਲ ਚੇਤੀ ਜੀ ਉਹਨਾਂ ਨੂੰ ਵੀ ਕਾਲ ਕੀਤੀ ਗਈ ਉਹਨਾਂ ਵੱਲੋਂ ਕੋਈ ਰਿਸਪੌਂਡ ਨਹੀਂ ਮਿਲਿਆ ਗਿਆ ਇਸ ਕਾਰਨ ਜਿਹੜਾ ਤੁਹਾਨੂੰ ਬੇਨਤੀ ਕਰ ਰਹੇ ਆ ਕਿ ਸਾਡੇ ਜਿਹੜਾ ਕੋਈ ਮਸਲੇ ਦਾ ਹੱਲ ਕੀਤਾ ਜਾਵੇ ਤਾਂ ਜੋ ਕੋਈ ਭਾਰੀ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ ਸਰ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਬਰਿੰਦਰ ਕੁਮਾਰ ਹੈ ਜੀ ਕੀ ਕਹਿਣਾ ਤੁਹਾਡਾ ਜੀ ਮੇਰਾ ਕਹਿਣਾ ਇਹ ਹੈਗਾ ਕਿ ਇਹ ਜਿਹੜਾ ਇੰਨਾ ਜ਼ਬਰਦਸਤ ਦੁਆ ਪੈ ਗਿਆ ਜਿਹੜੀ ਪੋਲੀ ਹੋ ਗਿਆ ਸੀਵਰ ਇਹਦੇ ਇਸ ਤੇ ਕੋਈ ਵੀ ਹਾਦਸਾ ਹੋ ਸਕਦਾ ਅਗਰ ਇਮੀਡੀਏਟਲੀ ਇਹਨੂੰ ਜਿਹੜਾ ਹੈਗਾ ਠੀਕ ਨਾ ਕੀਤਾ ਗਿਆ ਕਿਉਂਕਿ ਸਕੂਲ ਦੇ ਬਸਾਂ ਇੱਥੋਂ ਨਿਕਲਦੀਆਂ ਬੱਚਿਆਂ ਦੀਆਂ ਭਰੀਆਂ ਹੁੰਦੀਆਂ ਔਰ ਜਿਹੜਾ ਨਵੀਂ ਕਚਾਈ ਜ ਨੂੰ ਰਸਤਾ ਇਹ ਸਾਰਾ ਜਾਂਦਾ ਹੈਗਾ ਔਰ ਅਗਰ ਇਹ بارش ਹੋਰ ਫਿਰ ਦੁਬਾਰਾ ਹੋ ਗਈ ਔਰ ਇਹਨੂੰ ਨਾ ਠੀਕ ਕੀਤਾ ਗਿਆ ਤਾਂ ਕੁਝ ਵੀ ਟ੍ਰੈਜੇਡੀ ਹੋ ਸਕਦੀ ਹੈ ਕਿਸੇ ਤੱਕ ਅਪਰੋਚ ਕੀਤੀ ਤੁਸੀਂ ਹੁਣ ਤੱਕ ਹਾਂ ਅਪਰੋਚ ਜਿਹੜੀ ਹੈਗੀ ਅਸੀਂ ਫੋਟੋ ਇਹਦੀ ਖਿੱਚ ਕੇ ਜਸਪਾਲ ਚੇਚੀ ਨੂੰ ਭੇਜ ਦਿੱਤੀ ਹੈ ਐਮਸੀ ਐ ਤੇ ਜਿਹੜੇ ਦੂਜੇ ਹੈਗੇ ਆ ਮੁਖੀ ਰਾਮ ਜੀ ਉਹ ਆਊਟ ਆਫ ਸਟੇਸ਼ਨ ਹੈਗੇ ਆ ਮਿਊਨਿਸਪਲ ਕਮੇਟੀ ਚ ਵੀ ਇਨਫੋਰਮ ਕਰ ਦਿੱਤਾ ਹੈਗਾ ਪਰ ਹਾਲੇ ਤਾਈ ਕੋਈ ਵੀ ਜਿਹੜਾ ਹੈਗਾ ਇਹਦਾ ਰਿਪੋਰਟ ਨਹੀਂ ਨਿਕਲਿਆ ਮੰਗ ਕਰਦਿਆਂ ਕਿ ਇਹਨੂੰ ਇਮੀਡੀਏਟਲੀ ਰਿਪੇਅਰ ਕੀਤਾ ਜਾਵੇ ਸੋ ਦੈਟ ਕੋਈ ਵੀ ਜਿਹੜਾ ਕਿਸੇ ਤਰ੍ਹਾਂ ਦੀ ਟ੍ਰੈਜੇਡੀ ਨਾ ਹੋ ਸਕੇ ਅਸਲਾਮ ਅਲ ਮੂ ਬਾਦ 에어ਮੈਨ ਵਾਲੀ ਜਿਹੜੀ ਗਹੀ ਆ 8 ਨੰਬਰ ਵਾਰਡ ਦੇ ਵਿੱਚ ਇੱਕ ਸਮੱਸਿਆ ਆ ਹਾਂਜੀ ਸਾਬ ਮੇਨ ਸੀਗ ਦਾ ਜਿਹੜਾ ਵਾਲੇ ਵਾਲੇ ਬਿਲਕੁਲ ਖੂਨਾ ਪੈ ਗਿਆ ਤੇ ਕਿਸੇ ਟਾਈਮ ਉੱਥੇ ਜਿਹੜਾ ਹਾਦਸਾ ਵਾਟਾ ਐ ਲਾਡਾ ਮੈਂ ਹੁਸ਼ਿਆਰਪੁਰ ਫਾਸਟ ਲਿਵ ਵਾਲਿਆਂ ਦਾ ਤੁਹਾਡਾ ਬਹੁਤ ਹੀ ਜ਼ਰਾ ਸਤਿਕਾਰ ਕਰਦਾ ਕਿ ਤੁਸੀਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਤੁਸੀਂ ਗੱਲ ਕੀਤੀ ਬਾੜ ਨੰਬਰ 8 ਤੇ 10 ਜਿਹੜੀ 에어ਮੈਨ ਵਾਲੀ ਗਲੀ ਆ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਬਰਸਾਤ ਦਾ ਮੌਸਮ ਚੱਲ ਰਿਹਾ ਬੜਾ ਜਣ ਕੇ ਰਾਤੀ ਵੀ ਕਾਫੀ ਨਹੀਂ ਪਿਆ ਸਵੇਰੇ ਵੀ ਸਾਰੇ ਸ਼ਹਿਰ ਵਿੱਚ ਕਾਫੀ ਜਗ੍ਹਾ ਤੇ ਪ੍ਰੋਬਲਮ ਆ ਰਹੀ ਕਿਤੇ ਹੌਜੀ ਜਣ ਕੇ ਬੈਠ ਰਹੀ ਜਾ ਕਿਤੇ ਕੋਈ ਸੜਕ ਬੈਠ ਰਹੀ ਜਾ ਤੇ ਤੁਸੀਂ ਜਿਹੜੀ ਗੱਲ ਕੀਤੀ ਮੈਂ ਆਪਣੇ ਜਹੀ ਸਾਨੂੰ ਉਹਨਾਂ ਨੂੰ ਮੈਂ ਹੋਣੀ ਕਹਿ ਦੇਣਾ ਹੈਗਾ ਕਿ ਜਗ ਦੇਖ ਕੇ ਉਹਨੂੰ ਆਉਣਾ ਜੋ ਵੀ ਉਹਦਾ ਮੌਕੇ ਦਾ ਹੱਲ ਹੈਗਾ ਉਹਨੂੰ ਆਪਾਂ ਕਰਾਂਗੇ ਇਹੋ ਜੀਆਂ ਹੋਰ ਵੀ ਸ਼ਹਿਰ ਵਿੱਚ ਕਾਫੀ ਜ਼ਿਆਦਾ ਦਿੱਕਤ ਆ ਰਹੀਆਂ ਜਾਂ ਕਈ ਜਗ੍ਹਾ ਉਹ ਛੜਕਾ ਬੈਠ ਰਹੀਆਂ ਕਿਉਂਕਿ ਮੀਂਹ ਜਾਂ ਬਰਸਾਤ ਹੈਗੀ ਹੈ ਜ਼ੋਰ ਦਾ ਮੀਂਹ ਪੈਂਦਾ ਜਦੋਂ ਜ਼ੋਰ ਦਾ ਮੀਂਹ ਪੈਂਦਾ ਕਈ ਜਗ੍ਹਾ ਦੇ ਉੱਪਰ ਜੜੀਆਂ ਛੜਕਾਂ ਸਾਡੀਆਂ ਹੋਜੀਆਂ ਜਾਂ ਇੰਟਰਲੌਕ ਟੈਲਾਂ ਦੀ ਬੈਠ ਜਾਂਦੀਆਂ ਤੋਂ ਸੋ ਮੈਂ ਸ਼ਹਿਰ ਵਾਸੀਆਂ ਨੂੰ ਉਹੀ ਆਪਣੇ ਵੱਲੋਂ ਅਪੀਲ ਕਰਨੀ ਚਾਹੁੰਦਾ ਕਿ ਜਿੱਥੇ ਵੀ ਕੋਈ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਸਾਡੇ ਧਿਆਨ ਚ ਲਿਆਂਦੀ ਜਾਵੇ ਅਸੀਂ ਉਹਦਾ ਛੇਤੀ ਤੋਂ ਛੇਤੀ ਫੌਰਨ ਤੋਂ ਫੌਰਨ ਆਪਾਂ ਹੱਲ ਕਰਾਂਗੇ ਨਵਾਂ ਵਸਨੀਕਾਂ ਦਾ ਕਹਿਣਾ ਹੈ ਕਿ ਦੋਨਾਂ ਅਫਸਰ ਨੂੰ ਹੋਰ ਦਿੱਤਾ ਗਿਆ ਪਰ ਕਿਸੇ ਦਾ ਕੋਈ ਚਲੋ ਮੈਂ ਚਲੋ ਜੰਗੇ ਤੁਹਾਡੇ ਮਾਦਮ ਰਾਹੀ ਮਹੱਲਾ ਨਿਵਾਸੀਆਂ ਨੂੰ ਦੱਸਦਾ ਕਿ 8 ਔਰ 10 اسلامਾਬਾਦ 에어ਮੈਨ ਵਾਲੀ ਗਲੀ ਕੇ ਮੇਰੇ ਕੋਲੇ ਜਿਹੜੀ ਗੱਲ ਪਹੁੰਚ ਚੁੱਕੀ ਹੈ ਜਿਹੜੀ ਕਿ ਉਥੋਂ ਮੀਰ ਨਾਲ ਹੋਜੀ ਬੈਠੀ ਆ ਜਾਂ ਕੁਝ ਵੀ ਹੈਗਾ ਉਹਨੂੰ ਆਪਾਂ ਛੇ ਦਿਨ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ